ਅੱਜ ਆਪਾਂ ਪਵਿੱਤਰ ਆਤਮਾ ਜੀ ਦੇ ਬਾਰੇ ਵਿੱਚ ਸਿੱਖਾਂਗੇ, ਕਿਉਂਕਿ ਮਸੀਹੀ ਜੀਵਨ ਦਾ ਸਭ ਤੋਂ ਕੀਮਤੀ ਹਿੱਸਾ ਕਹਿ ਲਓ, ਸਭ ਤੋਂ ਕੀਮਤੀ ਜਾਇਦਾਦ ਕਹਿ ਲਓ, ਉਹ ਹੈ ਪਵਿੱਤਰ ਆਤਮਾ। ਅਗਰ ਸਾਡੇ ਜੀਵਨ ਦੇ ਵਿੱਚ ਪਵਿੱਤਰ ਆਤਮਾ ਨਹੀਂ ਹੈ, ਪਾਕ ਰੂਹ ਨਹੀਂ ਹੈ, ਤਾਂ ਸਮਝੋ ਕਿ ਅਸੀਂ ਸਾਹਾਂ ਦੇ ਬਿਨਾਂ ਇੱਕ ਸਰੀਰ ਹੈ। ਸਾਡਾ ਵਜੂਦ ਇੱਦਾਂ ਆ ਜਿੱਦਾਂ ਸਾਹਾਂ ਦੇ ਬਿਨਾਂ ਇੱਕ ਸਰੀਰ ਹੋਵੇ। ਤੇ ਸਾਹਾਂ ਦੇ ਬਿਨਾਂ ਸਰੀਰ ਤੁਰ ਫਿਰ ਸਕਦਾ? ਸਾਹਾਂ ਦੇ ਬਿਨਾਂ ਸਰੀਰ ਗੱਲ ਕਰ ਸਕਦਾ? ਕੁਝ ਵੀ ਨਹੀਂ ਕਰ ਸਕਦਾ। ਠੀਕ ਇਸੇ ਹੀ ਤਰ੍ਹਾਂ ਅਗਰ ਅਸੀਂ ਮਸੀਹੀ ਜੀਵਨ ਦੇ ਵਿੱਚ ਆ ਔਰ ਪਵਿੱਤਰ ਆਤਮਾ ਸਾਡੇ ਜੀਵਨ ਦੇ ਵਿੱਚ ਨਹੀਂ ਆ, ਪਰਮੇਸ਼ਵਰ ਜੀ ਦਾ ਆਤਮਾ ਸਾਡੇ ਜੀਵਨ ਦੇ ਵਿੱਚ ਨਹੀਂ ਆ, ਤਾਂ ਅਸੀਂ ਮਸੀਹੀ ਜੀਵਨ ਦੇ ਵਿੱਚ ਇੱਕ ਮੁਰਦਾ ਸਰੀਰ ਦੀ ਨਿਆਈ ਆ। ਤੇ ਅੱਜ ਅਸੀਂ ਪਰਮੇਸ਼ਵਰ ਜੀ ਦੇ ਵਚਨ ਦੇ ਵਿੱਚੋਂ ਪਾਕ ਰੂਹ ਦੇ ਸਾਮਰਥ ਦੇ ਬਾਰੇ ਵਿੱਚ ਦੇਖਾਂਗੇ ਔਰ ਸਿੱਖਾਂਗੇ। ਪਵਿੱਤਰ ਆਤਮਾ ਦੇ ਸਾਮਰਥ ਦੇ ਬਾਰੇ ਦੇ ਵਿੱਚ, ਪਾਵਰ ਆਫ ਹੋਲੀ ਸਪਿਰਿਟ, ਕਿ ਪਾਕ ਰੂਹ ਦੇ ਨਾਲ ਕੀ ਹੋ ਸਕਦਾ ਆ। ਮਨੁੱਖ ਬਹੁਤ ਜ਼ਿਆਦਾ ਲਾਲਚੀ ਆ, ਬਹੁਤ ਜ਼ਿਆਦਾ ਲਾਲਚੀ। ਆਪਾਂ ਛੋਟੇ ਹੁੰਦਿਆਂ ਇੱਕ ਸਟੋਰੀ ਸਕੂਲ ਦੇ ਵਿੱਚ ਸਿੱਖੀ ਸੀ ਜਾਂ ਹੁਣ ਵੀ ਸਿਖਾਈ ਜਾਂਦੀ ਹੋਊਗੀ, ਗਰੀਡੀ ਡੌਗ, ਲਾਲਚੀ ਕੁੱਤੇ ਦੇ ਬਾਰੇ ਦੇ ਵਿੱਚ, ਕਿ ਉਹ ਦੂਜਾ ਪੀਸ ਜਿਹੜਾ ਉਹਨੂੰ ਪਰਛਾਵੇਂ ਵਿੱਚ ਦਿਖਦਾ, ਉਹਨੂੰ ਹਾਸਲ ਕਰਨ ਦੇ ਲਈ ਉਹ ਮੂੰਹ ਖੋਲ੍ਹਦਾ ਤੇ ਜਿਹੜਾ ਉਹਦਾ ਆਪਣੇ ਮੂੰਹ ਦੇ ਵਿੱਚ ਆ ਉਹ ਵੀ ਪਾਣੀ ਵਿੱਚ ਡਿੱਗ ਪੈਂਦਾ, ਹਨਾ? ਕਿੰਨੇ ਜਾਣਿਆਂ ਨੂੰ ਇਹ ਕਹਾਣੀ ਆਉਂਦੀ ਆ? ਵਾਹ, ਪ੍ਰਭੂ ਦਾ ਧੰਨਵਾਦ, ਸਾਰੀ ਕਲੀਸਿਆ ਬੜੀ ਇੰਟੈਲੀਜੈਂਟ ਆ ਕਿ ਆਪਣਾ ਸਿਲੇਬਸ ਇਮਾਨਦਾਰੀ ਨਾਲ ਕਵਰ ਕਰਦੇ ਸੀ। Well done. ਪਰ ਜੇ ਆਪਾਂ ਸੋਚੀਏ, ਮੈਨੂੰ ਇੱਦਾਂ ਜਾਪਦਾ ਜਿੱਦਾਂ ਇਨਸਾਨ ਦਾ ਲਾਲਚ ਉਸ ਜਾਨਵਰ ਦੇ ਨਾਲੋਂ ਵੀ ਜ਼ਿਆਦਾ ਵੱਧ ਗਿਆ ਆ। ਉਹਨੂੰ ਤਾਂ ਪਰਛਾਵੇਂ ਦੇ ਵਿੱਚ ਨਜ਼ਰ ਆਇਆ, ਉਹਨੂੰ ਭੁਲੇਖਾ ਸੀਗਾ ਕਿ ਉੱਥੇ ਕੁਛ ਹੈਗਾ ਆ, ਇੱਕ ਹੋਰ ਜਾਨਵਰ ਜਿਹਦੇ ਕੋਲੇ ਹੋਰ ਮਾਸ ਦਾ ਟੁਕੜਾ ਆ, ਤੇ ਉਹਨੂੰ ਦੇਖ ਕੇ ਉਹਨੇ ਬਾਰਕ ਕੀਤਾ, ਉਹਨੂੰ ਦੇਖ ਕੇ ਉਹਨੇ ਮੂੰਹ ਖੋਲ੍ਹਿਆ ਤੇ ਫਿਰ ਉਹਦਾ ਆਪਣਾ ਪੀਸ ਜਿਹੜਾ ਡਿੱਗ ਗਿਆ। ਪਰ ਮਨੁੱਖ ਨੂੰ ਕੁਛ ਨਜ਼ਰ ਵੀ ਨਹੀਂ ਆਉਂਦਾ, ਫਿਰ ਵੀ ਸਾਰਾ ਕੁਛ ਗਵਾਈ ਜਾਂਦਾ, ਹਵਾ ਵਿੱਚ ਤੀਰ ਮਾਰੀ ਜਾਂਦਾ।
ਮੈਂ ਇੱਕ ਐਗਜ਼ਾਮਪਲ ਤੁਹਾਡੇ ਨਾਲ ਸ਼ੇਅਰ ਕਰਾਂਗੀ, ਬਾਈ ਨੇਮ ਤਾਂ ਨਹੀਂ, ਪਰ ਫਿਰ ਵੀ ਤੁਸੀਂ ਉਸ ਐਗਜ਼ਾਮਪਲ ਤੋਂ ਸਿੱਖ ਸਕਦੇ ਆ ਕਿ ਮਨੁੱਖ ਦਾ ਜਿਹੜਾ ਲਾਲਚ ਆ, ਉਹ ਕਈ ਵਾਰੀ ਸਹੀ ਫੈਸਲੇ ਲੈਣ ਤੋਂ ਸਾਨੂੰ ਜਿਹੜਾ ਆ ਉਹ ਖਰਾਬ ਕਰ ਦਿੰਦਾ। ਕਹਿ ਲਓ ਜਦੋਂ ਅਸੀਂ ਸਹੀ ਫੈਸਲਾ ਲੈਣਾ ਹੁੰਦਾ, ਸਾਡੇ ਫੈਸਲਾ ਲੈਣ ਦੀ ਸ਼ਕਤੀ ਨੂੰ ਖਰਾਬ ਕਰ ਦਿੰਦਾ ਜਿਹੜਾ ਮਨੁੱਖ ਦੇ ਅੰਦਰ ਲਾਲਚ ਆ। ਇਦਾਂ ਹੀ ਇੱਕ ਵਾਰ ਦੀ ਗੱਲ ਆ, ਇਹ ਰੀਅਲ ਸਟੋਰੀ ਆ, ਐਨ ਹਕੀਕਤ ਦੀ ਕਹਾਣੀ ਆ। ਇੱਕ ਵਾਰ ਦੀ ਗੱਲ ਆ ਕਿ ਕਿਸੇ ਦੇ ਬੱਚੇ ਸੈੱਟ ਨਹੀਂ ਸੀਗੇ ਲਾਈਫ ਦੇ ਵਿੱਚ। ਕਿਸੇ ਦੇ ਬੱਚੇ ਸੀਗੇ ਜਿਨ੍ਹਾਂ ਦੇ ਕੋਲ ਉਹਨਾਂ ਦਾ ਆਪਣਾ ਘਰ ਨਹੀਂ ਸੀ ਤੇ ਉਹਨਾਂ ਦੇ ਕੋਲ ਆਪਣਾ ਕੰਮ ਨਹੀਂ ਸੀ, ਪਰ ਉਹ ਆਪਣੀ ਲਾਈਫ ਦੇ ਵਿੱਚ ਜਿਹੜੇ ਪੇਰੈਂਟਸ ਸੀਗੇ, ਪ੍ਰਭੂ ਦੇ ਅਨੁਗ੍ਰਹਿ ਦੇ ਨਾਲ ਉਹ ਬਿਲਕੁਲ ਠੀਕ ਸੀਗੇ। ਤਾਂ ਉਹਨਾਂ ਨੇ ਆਪਣੇ ਬੱਚਿਆਂ ਨੂੰ ਇੱਕ ਆਪਸ਼ਨ ਦਿੱਤੀ ਕਿ ਅਸੀਂ ਤੁਹਾਡੇ ਲਈ ਕੁਛ ਕਰ ਸਕਦੇ ਹਾਂ, ਪਰ ਤੁਸੀਂ ਚੂਜ਼ ਕਰਨਾ ਹੋਊਗਾ। ਅਸੀਂ ਤੁਹਾਨੂੰ ਦੋ ਆਪਸ਼ਨ ਦੇਵਾਂਗੇ, ਦੋਨੋਂ ਆਪਸ਼ਨਸ ਦੇ ਵਿੱਚੋਂ ਤੁਹਾਨੂੰ ਇੱਕ ਚੂਜ਼ ਕਰਨੀ ਆ। ਤੁਹਾਨੂੰ ਦੋ ਰਾਹ ਦੱਸਾਂਗੇ, ਜਿਹੜਾ ਤੁਸੀਂ ਚੁਣ ਲਓਗੇ ਉਹ ਆਪਾਂ ਤੁਹਾਡੀ ਮਦਦ ਕਰਾਂਗੇ। ਤਾਂ ਉਹਨਾਂ ਨੇ ਕਿਹਾ ਕਿ ਤੁਹਾਡੇ ਕੋਲੇ ਦੋ ਚੀਜ਼ਾਂ ਨਹੀਂ ਆ, ਕਿ ਕੰਮ ਵੀ ਹੈ ਨਹੀਂ ਤੇ ਘਰ ਵੀ ਹੈ ਨਹੀਂ। ਅਸੀਂ ਇਹਨਾਂ ਦੋਹਾਂ ਚੋਂ ਤੁਹਾਡੀ ਇੱਕ ਮਦਦ ਕਰ ਸਕਦੇ ਆ, ਜਾਂ ਤਾਂ ਤੁਹਾਨੂੰ ਘਰ ਬਣਾ ਕੇ ਦੇ ਸਕਦੇ ਆ, ਜਾਂ ਫਿਰ ਉਹੋ ਹੀ ਧਨ ਜਿਹਦਾ ਇਸਤੇਮਾਲ ਤੁਹਾਡਾ ਘਰ ਬਣਨ ਦੇ ਲਈ ਹੋਣਾ, ਤੁਹਾਨੂੰ ਕੋਈ ਕਾਰੋਬਾਰ ਖੋਲ੍ਹ ਦਿੰਨੇ ਆ ਤੇ ਤੁਸੀਂ ਉਹਦੇ ਵਿੱਚ ਕਮਾਈ ਕਰ ਲਓ। ਪਰ ਉਹ ਅਸੀਂ ਉਹੀ ਕਰਾਂਗੇ ਜੋ ਤੁਹਾਨੂੰ ਚੰਗਾ ਲੱਗੇ। ਇਹਨਾਂ ਦੋਵਾਂ ਫੈਸਲਿਆਂ ਦੇ ਵਿੱਚੋਂ ਤੁਸੀਂ ਸਾਨੂੰ ਦੱਸ ਦਿਓ, ਤੁਸੀਂ ਸੋਚ ਲਓ, ਅਸੀਂ ਤੁਹਾਡੇ ਲਈ ਉਹੀ ਕਰਾਂਗੇ। ਹੁਣ ਮਨੁੱਖ ਆ ਲਾਲਚੀ, ਉਹਨੂੰ ਜਾਪਦਾ ਪਤਾ ਨਹੀਂ ਕਿੱਦਾਂ ਦਾ ਕੰਮ ਖੋਲ੍ਹ ਕੇ ਦੇਣਾ, ਪਤਾ ਨਹੀਂ ਕੀ ਹੋਣਾ। ਕੀ ਸੋਚਿਆ ਹੋਊਗਾ ਉਹਨਾਂ ਨਿਆਣਿਆਂ ਨੇ ਕਿ ਉਹਨਾਂ ਨੇ ਆਪਣੇ ਪੇਰੈਂਟਸ ਨੂੰ ਕਿਹਾ ਕਿ ਸਾਨੂੰ ਘਰ ਬਣਾ ਦਿਓ। ਹੁਣ ਉਹਨਾਂ ਮਾਪਿਆਂ ਨੇ ਪ੍ਰੋਮਿਸ ਕੀਤਾ ਸੀ ਆਪਣੇ ਬੱਚਿਆਂ ਦੇ ਨਾਲ ਕਿ ਜਿਹੜਾ ਦੋਹਾਂ ਕੰਮਾਂ 'ਚੋਂ ਤੁਸੀਂ ਕਹੋਗੇ ਅਸੀਂ ਤੁਹਾਡੇ ਲਈ ਕਰ ਦਿਆਂਗੇ। ਤਾਂ ਉਹਨਾਂ ਨੇ ਉਹਨਾਂ ਦੇ ਕਹੇ ਦੇ ਅਨੁਸਾਰ ਘਰ ਬਣਾ ਦਿੱਤਾ ਔਰ ਅੱਛਾ ਘਰ ਬਣਾ ਕੇ ਦਿੱਤਾ। ਹੁਣ ਉਹ ਘਰ ਦੇ ਵਿੱਚ ਆ ਔਰ ਘਰ ਵੀ ਅੱਛਾ ਆ, ਘਰ ਦੇ ਵਿੱਚ ਰਹਿੰਦੇ ਆ, ਪਰ ਕੰਧਾਂ ਨੂੰ ਚੱਟਣ ਦੇ ਨਾਲ ਤਾਂ ਢਿੱਡ ਨਹੀਂ ਭਰ ਜਾਏਗਾ ਨਾ। ਘਰ ਤਾਂ ਅੱਛਾ ਬਣ ਗਿਆ, ਕਰਨ ਵਾਲੇ ਨੇ ਜਿਹਨੇ ਵਾਅਦਾ ਕੀਤਾ ਉਹਨੇ ਵਾਅਦਾ ਪੂਰਾ ਕਰ ਦਿੱਤਾ।
ਪਰ ਮੰਗਣ ਵਾਲੇ ਨੂੰ ਅਕਲ ਹੋਣੀ ਚਾਹੀਦੀ ਕਿ ਮੈਂ ਕੀ ਮੰਗਣਾ ਆ। ਫੈਸਲਾ ਕਰਨ ਵਾਲੇ ਨੂੰ ਪਤਾ ਹੋਣਾ ਚਾਹੀਦਾ ਕਿ ਕਿਹੜਾ ਫੈਸਲਾ ਮੇਰੇ ਪੱਖ ਵਿੱਚ ਜਾਂਦਾ ਆ। ਹੋ ਸਕਦਾ ਉਹਨਾਂ ਨੇ ਸੋਚਿਆ ਹੋਏ ਕਿ ਘਰ ਬਣ ਜਾਏ, ਸਾਰੀ ਉਮਰ ਬੰਦੇ ਕੋਲੋਂ ਮਕਾਨ ਹੀ ਨਹੀਂ ਖੜਾ ਕਰ ਹੁੰਦਾ, ਘਰ ਹੀ ਨਹੀਂ ਬਣਾ ਹੁੰਦਾ, ਚਲੋ ਜੀ ਪਹਿਲਾਂ ਘਰ ਹੀ ਬਣਾਓ। ਘਰ ਬਣ ਗਿਆ, ਘਰ ਦੇ ਵਿੱਚ ਤੁਸੀਂ ਭੁੱਖੇ ਰਹੋਗੇ, ਕਿੰਨਾ ਚਿਰ ਤੁਸੀਂ ਘਰ ਵਿੱਚ ਭੁੱਖੇ ਰਹਿ ਲਓਗੇ? ਤੁਹਾਡੀਆਂ ਹਰ ਰੋਜ਼ ਕਿੰਨੀਆਂ ਜ਼ਰੂਰਤਾਂ ਆ। ਤਾਂ ਉਹਨਾਂ ਨੂੰ ਕੀ ਫੈਸਲਾ ਲੈਣਾ ਚਾਹੀਦਾ ਸੀਗਾ? ਸਾਨੂੰ ਕਾਰੋਬਾਰ ਸੈੱਟ ਕਰਕੇ ਦਿਓ। ਅਗਰ ਉਹ ਕੰਮ ਕਰਦੇ, ਕਾਰੋਬਾਰ ਹੁੰਦਾ, ਤਾਂ ਉਸ ਕਮਾਈ ਤੋਂ ਆਪਣਾ ਘਰ ਵੀ ਬਣਾ ਸਕਦੇ ਸੀ, ਆਪਣਾ ਪੇਟ ਵੀ ਭਰ ਸਕਦੇ ਸੀ, ਆਪਣੇ ਬੱਚਿਆਂ ਨੂੰ ਵੀ ਪੜ੍ਹਾ ਸਕਦੇ ਸੀ, ਔਰ ਜੋ ਉਹਨਾਂ ਨੂੰ ਚੰਗਾ ਲੱਗਦਾ, ਜਿੰਨੀ ਉਹ ਵੱਡੀ ਮਿਹਨਤ ਕਰਦੇ, ਓਨਾ ਵੱਡਾ ਫਲ ਪ੍ਰਾਪਤ ਕਰ ਸਕਦੇ ਸੀ। ਪਰ ਉਹਨਾਂ ਨੇ ਇੱਕ ਗਲਤ ਫੈਸਲਾ ਲਿਆ। ਇਸੇ ਹੀ ਤਰ੍ਹਾਂ ਅਸੀਂ ਆਪਣੇ ਆਤਮਿਕ ਜੀਵਨ ਦੇ ਵਿੱਚ ਬਹੁਤ ਵਾਰੀ ਗਲਤ ਫੈਸਲੇ ਲੈਂਦੇ ਹਾਂ, ਕਿਉਂਕਿ ਪਰਮੇਸ਼ਵਰ ਨੇ ਤਾਂ ਪ੍ਰੋਮਿਸ ਕੀਤਾ, ਮੰਗੋ ਤੇ ਤੁਹਾਨੂੰ ਦਿੱਤਾ ਜਾਏਗਾ। ਔਰ ਪਰਮੇਸ਼ਵਰ ਜੀ ਆਪਣੇ ਵਾਅਦੇ ਨੂੰ ਵੀ ਪੂਰਾ ਕਰਦੇ ਆ, ਕਿਉਂਕਿ ਇੱਕ ਪਰਮੇਸ਼ਵਰ ਜੀ ਹੀ ਤੇ ਹੈ ਕਿ ਜਿਹੜੇ ਕਦੀ ਮੁੱਕਰਦੇ ਨਹੀਂ ਆ ਔਰ ਆਪਣੇ ਪ੍ਰੋਮਿਸ ਨੂੰ ਪੂਰਾ ਕਰ ਦਿੰਦੇ ਆ। ਉਹਨਾਂ ਦੀ ਜ਼ਿੰਦਗੀ ਦੇ ਵਿੱਚ ਵੀ, ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਹਜ਼ਾਰਾਂ ਨਹੀਂ ਪਰ ਲੱਖਾਂ ਹੀ ਖਾਮੀਆਂ ਹੁੰਦੀਆਂ, ਕਮੀਆਂ ਹੁੰਦੀਆਂ, ਫਿਰ ਵੀ ਉਹ ਰਹਿਮਤ ਦੇ ਨਾਲ ਭਰੇ ਹੋਏ ਆ ਔਰ ਉਹ ਆਪਣੇ ਲੋਕਾਂ ਦੇ ਜੀਵਨ ਵਿੱਚ ਆਪਣੇ ਪ੍ਰੋਮਿਸ ਨੂੰ ਪੂਰਾ ਕਰ ਦਿੰਦੇ ਆ। ਪਰ ਕਦੀ-ਕਦੀ ਜਦੋਂ ਸਾਨੂੰ ਆਪਸ਼ਨਸ ਨਜ਼ਰ ਆਉਂਦੀਆਂ ਆ, ਸਾਨੂੰ ਕੁਛ ਚੀਜ਼ਾਂ ਨਜ਼ਰ ਆਉਂਦੀਆਂ, ਜਾਂ ਤਾਂ ਆਹ ਜਾਂ ਆਹ ਜਾਂ ਆਹ ਜਾਂ ਆਹ, ਤਾਂ ਅਸੀਂ ਡਿਸਾਈਡ ਕਰਨਾ ਹੁੰਦਾ ਕਿ ਅਸੀਂ ਇਹਨਾਂ ਚੋਂ ਕਿਹੜੀ ਚੀਜ਼ ਲੈਣੀ ਆ। ਕਦੀ-ਕਦੀ ਸਾਨੂੰ ਲੱਗਦਾ ਕਿ ਮੈਂ ਗੱਡੀ ਲੈ ਲਵਾਂ। ਹੁਣ ਤੁਸੀਂ ਗੱਡੀ ਤਾਂ ਲੈ ਲਈ, ਤੁਸੀਂ ਮੰਗਿਆ, ਤੁਹਾਨੂੰ ਮਿਲ ਗਈ, ਪਰ ਗੱਡੀ ਦੇ ਵਿੱਚ ਪਾਉਣਾ ਕੀ ਆ, ਉਹਨੂੰ ਚਲਾਉਣਾ ਕਿੱਦਾਂ, ਰੋਡ ਤੱਕ ਲੈ ਕੇ ਕਿੱਦਾਂ ਜਾਣਾ, ਉਹਦੇ ਵਿੱਚ ਤੇਲ ਦੀ ਵੀ ਜ਼ਰੂਰਤ ਆ। ਇਸੇ ਤਰੀਕੇ ਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਅਸੀਂ ਲਾਈਫ ਦੇ ਵਿੱਚ ਇਦਾਂ ਹੀ ਡਿਮਾਂਡ ਕਰ ਲੈਂਦੇ ਜਿਹੜੀਆਂ ਸਿਰਫ ਡੰਮੀ ਬਣ ਕੇ ਸਾਡੇ ਜੀਵਨ ਵਿੱਚ ਰਹਿ ਜਾਂਦੀਆਂ, ਉਹਨਾਂ ਦੀ ਕੋਈ ਐਕਟੀਵਿਟੀ ਨਹੀਂ ਹੁੰਦੀ। ਸਿਰਫ ਬੁੱਤ ਬਣ ਕੇ ਉਹ ਸਾਡੀ ਜ਼ਿੰਦਗੀ ਵਿੱਚ ਖੜੀਆਂ ਹੁੰਦੀਆਂ ਔਰ ਸਾਨੂੰ ਨਜ਼ਰ ਆ ਰਹੀਆਂ ਹੁੰਦੀਆਂ ਕਿ ਇਹ ਹੈ, ਪਰ ਉਹ ਤੁਹਾਡੀ ਜ਼ਿੰਦਗੀ ਵਿੱਚ ਕਿਸੇ ਵੀ ਤਰੀਕੇ ਨਾਲ ਲਾਭਦਾਇਕ ਨਹੀਂ ਹੁੰਦੀਆਂ। ਅਗਰ ਤੁਹਾਡੇ ਘਰ ਵਿੱਚ ਗੱਡੀ ਆ ਪਰ ਗੱਡੀ ਵਿੱਚ ਤੇਲ ਨਹੀਂ ਆ, ਕੀ ਤੁਸੀਂ ਉਹਦੇ ਵਿੱਚ ਸਫ਼ਰ ਕਰ ਸਕਦੇ ਆ? ਨਹੀਂ ਕਰ ਸਕਦੇ। ਇਸੇ ਤਰੀਕੇ ਦੇ ਨਾਲ ਅਗਰ ਤੁਹਾਡੇ ਕੋਲ ਸਟੋਵ ਵੀ ਹੈਗਾ ਆ, ਸਿਲੰਡਰ ਵੀ ਹੈਗਾ, ਪਰ ਸਿਲੰਡਰ ਦੇ ਵਿੱਚ ਗੈਸ ਨਹੀਂ ਹੈਗੀ, ਕੀ ਤੁਸੀਂ ਖਾਣਾ ਪਕਾ ਸਕਦੇ ਆ? ਨਹੀਂ ਪਕਾ ਸਕਦੇ। ਤਾਂ ਬਹੁਤ ਸਾਰੀਆਂ ਚੀਜ਼ਾਂ ਆ ਸਾਡੇ ਜੀਵਨ ਦੇ ਵਿੱਚ ਜਿਹੜੀਆਂ ਸਾਨੂੰ ਇਦਾਂ ਲੱਗਦੀਆਂ ਕਿ ਇਹ ਮੇਰੇ ਕੋਲ ਹੋਣੀਆਂ ਚਾਹੀਦੀਆਂ, ਪਰ ਉਹਦੇ ਅਗਲੀ ਪਲੈਨਿੰਗ ਕੋਈ ਨਹੀਂ, ਉਹਦੇ ਅੱਗੋਂ ਮਿਹਨਤ ਕੋਈ ਨਹੀਂ ਕਿ ਉਹਨਾਂ ਨੂੰ ਯੂਜ਼ ਕਿੱਦਾਂ ਕਰਨਾ, ਉਹ ਮੇਰੇ ਕੰਮ ਵੀ ਆਉਣਗੀਆਂ ਕਿ ਨਹੀਂ ਆਉਣਗੀਆਂ। ਔਰ ਤੁਹਾਨੂੰ ਪਤਾ ਇਦਾਂ ਦੇ ਫੈਸਲੇ, ਜਿਹੜੇ ਗਲਤ ਫੈਸਲੇ ਅਸੀਂ ਕਦੋਂ ਲੈਂਦੇ ਆ? ਜਦੋਂ ਸਾਡੇ ਕੋਲ ਪਵਿੱਤਰ ਆਤਮਾ ਨਹੀਂ ਹੁੰਦਾ, ਜਦੋਂ ਸਾਡੇ ਜੀਵਨ ਵਿੱਚ ਪਾਕ ਰੂਹ ਨਹੀਂ ਹੁੰਦਾ। ਜਦੋਂ ਸਾਡੇ ਜੀਵਨ ਦੇ ਵਿੱਚ ਪਵਿੱਤਰ ਆਤਮਾ ਹੁੰਦਾ ਆ, ਤਾਂ ਉਹ ਸਾਡੇ ਫੈਸਲੇ ਸਹੀ ਲੈਣ ਵਿੱਚ ਸਾਡੀ ਅਗਵਾਈ ਕਰਦਾ ਆ, ਉਹ ਸਾਡੀ ਮਦਦ ਕਰਦਾ ਆ ਕਿ ਤੈਨੂੰ ਅਸਲ ਵਿੱਚ ਇਹ ਨਹੀਂ, ਇਹ ਕੰਮ ਕਰਨਾ ਚਾਹੀਦਾ ਹੈ, ਤੈਨੂੰ ਇਦਾਂ ਨਹੀਂ, ਇਦਾਂ ਕਰਨਾ ਚਾਹੀਦਾ ਹੈ। ਔਰ ਹੋ ਸਕਦਾ ਉਹ ਇੱਕ ਔਖਾ ਰਾਹ ਹੋਵੇ, ਭੀੜਾ ਰਾਹ ਹੋਵੇ, ਤੁਹਾਨੂੰ ਉਹਦੇ ਵਿੱਚ ਕੋਈ ਸੰਕਟ ਨਜ਼ਰ ਆਉਂਦਾ ਹੋਵੇ, ਪਰ ਜਦੋਂ ਤੁਸੀਂ ਪੁੱਛੋਗੇ, ਪਾਕ ਰੂਹ ਦੇ ਨਾਲ ਗੱਲ ਕਰੋਗੇ, ਪਵਿੱਤਰ ਆਤਮਾ ਦੇ ਨਾਲ ਗੱਲ ਕਰੋਗੇ, ਤਾਂ ਉਹ ਤੁਹਾਨੂੰ ਜ਼ਰੂਰ ਦੱਸੇਗਾ ਕਿ ਅੱਗੇ ਜਾ ਕੇ ਕਿੱਦਾਂ ਮੈਂ ਤੈਨੂੰ ਇਸ ਸਮੱਸਿਆ ਚੋਂ ਬਾਹਰ ਲੈ ਕੇ ਜਾਵਾਂਗਾ, ਕੀ ਮੈਂ ਤੇਰੇ ਲਈ ਤਿਆਰ ਕੀਤਾ ਔਰ ਕਿੱਦਾਂ ਤੂੰ ਇਹਨਾਂ ਚੀਜ਼ਾਂ ਦੇ ਉੱਤੇ ਫਤਿਹ ਪਾ ਸਕਦਾ ਹੈ। ਪਰ ਜਦੋਂ ਪਵਿੱਤਰ ਆਤਮਾ ਨਹੀਂ ਹੁੰਦਾ ਸਾਡੇ ਜੀਵਨ ਦੇ ਵਿੱਚ, ਤਾਂ ਅਸੀਂ ਬਹੁਤ ਸਾਰੇ ਗਲਤ ਫੈਸਲੇ ਲੈ ਲੈਂਦੇ ਹਾਂ। ਸਾਡੇ ਜੀਵਨ ਵਿੱਚ ਪਵਿੱਤਰ ਆਤਮਾ ਦਾ ਹੋਣਾ ਬਹੁਤ ਜ਼ਰੂਰੀ ਆ, ਕਿਉਂਕਿ ਪ੍ਰਭੂ ਯੀਸੂ ਮਸੀਹ ਜੀ ਨੇ ਕਿਹਾ ਸੀ, ਉਹਨਾਂ ਨੇ ਕਿਹਾ ਸੀ, ਪਿਤਾ ਮੇਰੇ ਨਾਮ ਉੱਤੇ ਤੁਹਾਡੇ ਲਈ ਸਹਾਇਕ ਭੇਜੇਗਾ, ਜਿਹੜਾ ਸਭਨਾਂ ਗੱਲਾਂ ਵਿੱਚ ਤੁਹਾਡੀ ਅਗਵਾਈ ਕਰੇਗਾ। ਸਭਨਾਂ ਗੱਲਾਂ ਵਿੱਚ, ਚਾਹੇ ਉਹ ਤੁਹਾਡੇ ਘਰ ਦੇ ਮਸਲੇ ਹੋਣ, ਚਾਹੇ ਤੁਹਾਡੇ ਆਤਮਿਕ ਮਸਲੇ ਹੋਣ, ਚਾਹੇ ਤੁਹਾਡੀ ਬਿਜ਼ਨਸ ਦੇ ਮਸਲੇ ਹੋਣ, ਤੁਹਾਡੇ ਬੱਚਿਆਂ ਦੇ ਮਸਲੇ ਹੋਣ, ਤੁਹਾਡੀ ਸ਼ਾਦੀ ਦੇ ਮਸਲੇ ਹੋਣ, ਕਿਸੇ ਵੀ ਤਰੀਕੇ ਦੇ ਮਾਮਲੇ ਹੋਣ, ਮਸਲੇ ਹੋਣ, ਪਰ ਉਹ ਤੁਹਾਡੀ ਅਗਵਾਈ ਕਰੇਗਾ। ਅਗਰ ਕਹਿ ਦਿੱਤਾ ਸਭਨਾਂ ਗੱਲਾਂ ਵਿੱਚ, ਤੇ ਸਭਨਾਂ ਵਿੱਚ ਸਭ ਕੁਝ ਇਨਕਲੂਡਡ ਆ, ਸਾਰਾ ਕੁਝ ਸ਼ਾਮਿਲ ਆ। ਤਾਂ ਸਾਨੂੰ ਸਭ ਤੋਂ ਪਹਿਲਾਂ ਕੀ ਮੰਗਣਾ ਚਾਹੀਦਾ ਆਪਣੇ ਜੀਵਨ ਦੇ ਵਿੱਚ? ਪਵਿੱਤਰ ਆਤਮਾ। ਅਸੀਂ ਜਦੋਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਆਉਂਦੇ ਆ, ਅਸੀਂ ਕੀ ਮੰਗਦੇ ਆ? ਠੀਕ ਉਹਨਾਂ ਨਿਆਣਿਆਂ ਦੇ ਵਾਂਗ ਅਸੀਂ ਮੰਗਦੇ ਆ ਕਿ ਸਾਨੂੰ ਘਰ ਮਿਲ ਜਾਏ ਬਸ। ਸਾਨੂੰ ਇਦਾਂ ਲੱਗਦਾ ਘਰ ਮਿਲ ਗਿਆ ਤਾਂ ਬਸ ਸਾਰਾ ਕੁਝ ਠੀਕ ਹੋ ਗਿਆ। ਫਿਰ ਤੁਹਾਡੀ ਨਵੀਂ ਡਿਮਾਂਡ ਹੋਊਗੀ ਕਿ ਘਰ ਤਾਂ ਮਿਲ ਗਿਆ, ਹੁਣ ਘਰ ਦੇ ਵਿੱਚ ਫਰਨੀਚਰ ਮਿਲ ਜਾਏ। ਫਿਰ ਇੱਕ ਹੋਰ ਡਿਮਾਂਡ ਹੋਏਗੀ ਕਿ ਹੁਣ ਘਰ ਦੇ ਵਿੱਚ ਕੋਈ ਪੱਖਾ ਲਾ ਜਾਏ, ਕੋਈ ਏਸੀ ਲਾ ਜਾਏ। ਫਿਰ ਫਰਿੱਜ ਮੰਗੋਗੇ, ਫਿਰ ਦਾਣੇ ਮੰਗੋਗੇ, ਫਿਰ ਤੁਸੀਂ ਦਾਲਾਂ ਮੰਗੋਗੇ, ਤੇਲ ਮੰਗੋਗੇ। ਤਾਂ ਮਤਲਬ ਤੁਸੀਂ ਤਾਂ ਐਵਰੀਡੇ ਡਿਮਾਂਡ ਕਰਦੇ ਰਹੋਗੇ। ਪਰ ਅਗਰ ਪਾਕ ਰੂਹ ਤੁਹਾਡੇ ਜੀਵਨ ਵਿੱਚ ਹੋਏਗਾ, ਤਾਂ ਉਹ ਤੁਹਾਨੂੰ ਕਹੇਗਾ, ਪਹਿਲਾਂ ਕਮਾਈ ਕਰ, ਕਿਉਂਕਿ ਪਰਮੇਸ਼ਵਰ ਸਾਨੂੰ ਕਮਾਈ ਕਰਨ ਦਾ ਬਲ ਬਖਸ਼ਦਾ। ਉਹਨੇ ਕਿਹਾ, 6 ਦਿਨ ਹਾਂਜੀ, ਕੰਮ ਕਰ। ਤਾਂ ਉਹਨੇ ਕਿਹਾ ਆ ਸਾਨੂੰ ਕਿ ਕੰਮ ਕਰ, 6 ਦਿਨ ਕੰਮ ਕਰ, ਪਹਿਲਾਂ ਕੰਮ ਕਰ ਤੇ ਸੱਤਵੇਂ ਦਿਨ ਨੂੰ ਕੀ ਕਰ? ਰੈਸਟ ਕਰ, ਆਰਾਮ ਕਰ, ਔਰ ਉਸ ਦਿਨ ਨੂੰ ਪਵਿੱਤਰ ਜਾਣ। ਤਾਂ ਪਹਿਲਾਂ ਅਸੀਂ ਕੀ ਕਰਨਾ ਆ? ਕੀ ਕਰਨਾ ਪਹਿਲਾਂ? ਕੰਮ ਕਰਨਾ ਆ। ਤੇ ਅਸੀਂ ਸ਼ੁਰੂਆਤ ਕਿੱਥੋਂ ਕਰਦੇ ਆ? ਰੈਸਟ ਤੋਂ। ਅਸੀਂ ਸ਼ੁਰੂਆਤ ਆਰਾਮ ਤੋਂ ਕਰਦੇ ਆ ਕਿ ਪਹਿਲਾਂ ਆਰਾਮ, ਫਿਰ ਦੇਖਾਂਗੇ ਕਿਹੜਾ ਕੰਮ ਕਰਨਾ। ਜਦੋਂ ਸਾਹ ਨੱਕ 'ਚ ਆਣ ਕੇ ਘੁੱਟਿਆ ਜਾਂਦਾ, ਜਿਹਨੂੰ ਕਹਿੰਦੇ ਨੱਕ 'ਚ ਦਮ ਹੋ ਜੇ, ਉਦੋਂ ਅਸੀਂ ਕੋਸ਼ਿਸ਼ ਕਰਦੇ ਹਾਂ, ਉਦੋਂ ਹੱਥ ਪੱਲੇ ਮਾਰਦੇ ਹਾਂ ਕਿ ਹੁਣ ਮੈਂ ਕੀ ਕੰਮ ਕਰਾਂ ਕਿ ਤੋਰੀ ਫੁਲਕਾ ਤੁਰ ਪਵੇ। ਤਾਂ ਪਹਿਲਾਂ ਕੰਮ ਕਰਨਾ ਆ, ਸਭ ਤੋਂ ਫਸਟ ਕੰਮ। ਔਰ ਪ੍ਰਭੂ ਤੋਂ ਬਲ ਮੰਗਣਾ ਕਿ ਪ੍ਰਭੂ ਸਾਨੂੰ ਬਲ ਦਿਓ, ਪ੍ਰਭੂ ਤੋਂ ਬੁੱਧ ਮੰਗਣਾ ਕਿ ਪ੍ਰਭੂ ਸਾਨੂੰ ਬੁੱਧ ਦਿਓ। ਔਰ ਸਭ ਤੋਂ ਬੈਸਟ ਡਿਮਾਂਡ ਆ ਕਿ ਪ੍ਰਭੂ ਕੋਲੋਂ ਪਰਮੇਸ਼ਵਰ ਦਾ ਆਤਮਾ ਮੰਗੋ, ਪ੍ਰਭੂ ਕੋਲੋਂ ਪਰਮੇਸ਼ਵਰ ਦਾ ਰੂਹ ਮੰਗੋ, ਪਾਕ ਰੂਹ ਮੰਗੋ, ਪਵਿੱਤਰ ਆਤਮਾ ਮੰਗੋ। ਆਓ ਆਪਾਂ ਦੇਖਦੇ ਹਾਂ ਰਸੂਲਾਂ ਦੀ ਕਿਤਾਬ, ਉਹਦਾ 8 ਨੰਬਰ ਅਧਿਆਇ ਤੇ ਉਹਦੀ 8 ਤੋਂ 11 ਨੰਬਰ ਪੰਕਤੀ ਵਿੱਚ ਆਪਾਂ ਦੇਖਦੇ ਹਾਂ। ਇੱਥੇ ਲਿਖਿਆ, ਅਤੇ ਜਿਹੜੇ ਸਰੀਰਕ ਹਨ ਉਹ ਪਰਮੇਸ਼ਵਰ ਨੂੰ ਪ੍ਰਸੰਨ ਕਰ ਨਹੀਂ ਸਕਦੇ ਹਨ। ਫਿਰ ਤੋਂ ਸੁਣੋ, ਅਤੇ ਜਿਹੜੇ ਸਰੀਰਕ ਹਨ ਉਹ ਪਰਮੇਸ਼ਵਰ ਨੂੰ ਪ੍ਰਸੰਨ ਕਰ ਨਹੀਂ ਸਕਦੇ ਹਨ। ਪਰ ਤੁਸੀਂ ਸਰੀਰਕ ਨਹੀਂ ਸਗੋਂ ਆਤਮਿਕ ਹੋ, ਪਰ ਤਦੇ ਜੇ ਪਰਮੇਸ਼ਵਰ ਦਾ ਆਤਮਾ ਤੁਹਾਡੇ ਵਿੱਚ ਵਸਦਾ ਹੋਵੇ। ਪਰੰਤੂ ਜਿਹਦੇ ਵਿੱਚ ਮਸੀਹ ਦਾ ਆਤਮਾ ਨਹੀਂ ਹੈ ਸੋ ਉਹ ਉਹਦਾ ਨਹੀਂ ਹੈ। ਪਰ ਜੇ ਮਸੀਹ ਤੁਹਾਡੇ ਵਿੱਚ ਹੈ ਤਾਂ ਦੇਹੀ ਪਾਪ ਦੇ ਕਾਰਨ ਮਰ ਗਈ, ਪਰ ਆਤਮਾ ਧਰਮ ਦੇ ਕਾਰਨ ਜੀਵਤ ਹੈ। ਅਤੇ ਜੇ ਉਹਦਾ ਆਤਮਾ ਜਿਹਨੇ ਯਿਸੂ ਨੂੰ ਮੁਰਦਿਆਂ ਵਿੱਚੋਂ ਜਿਵਾਲਿਆ ਤੁਹਾਡੇ ਵਿੱਚ ਵਸਦਾ ਹੈ, ਤਾਂ ਜਿਹਨੇ ਮਸੀਹ ਯਿਸੂ ਨੂੰ ਮੁਰਦਿਆਂ ਵਿੱਚੋਂ ਜਿਵਾਲਿਆ ਉਹ ਆਪਣੇ ਆਤਮਾ ਦੇ ਵਸੀਲੇ ਨਾਲ ਜਿਹੜਾ ਤੁਹਾਡੇ ਵਿੱਚ ਵਸਦਾ ਹੈ ਤੁਹਾਡੀਆਂ ਮਰਨਹਾਰ ਦੇਹੀਆਂ ਨੂੰ ਵੀ ਜਿਵਾਏਗਾ। ਆਮੀਨ।